ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕਿਹੜਾ ਬਈ?
ਬਦੌਸ਼ੀ ਖੁਰਦ ਜੀ।
ਬਦੌਸ਼ੀ ਖੁਰਦ ਜੀ, ਸਰਹੰਦ ਫਤਿਹਗੜ੍ਹ ਸਾਹਿਬ ਤੋਂ ਹੈਗਾ ਜੀ, ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ, ਪਟਿਆਲਾ ਰੋਡ ਤੇ ਹੈ ਜੀ। ਪਟਿਆਲਾ ਰੋਡ ਤੇ ਹੀ ਹੈ ਨਾ ਬਈ ਪਿੰਡ ਨਾ?
ਹਾਂਜੀ ਹਾਂ, ਪਟਿਆਲੇ ਰੋਡ।
ਪਟਿਆਲਾ ਪਟਿਆਲਾ ਬਾਈਪਾਸ ਤੇ ਹੀ ਆਏ ਆ ਜੀ ਅਸੀਂ, ਨੌਂ ਕਿਲੋਮੀਟਰ ਦੂਰ ਹੈ ਜੀ। ਤੇ ਟਾਈਮ ਕਰੀਬ ਸੱਤ ਵੱਜ ਕੇ ਤਰਤਾਲੀ ਮਿੰਟ ਹੋ ਗਿਆ ਜੀ, ਪੌਣੇ ਅੱਠ ਹੀ ਹੋ ਗਏ ਆ ਤੇ ਪੂਰੇ ਲੇਟ ਹੀ ਆ। ਪਿੰਡ ਇੱਥੋਂ ਮੇਰਾ ਹੈਗਾ ਜੀ ਦੋ ਸੌ ਕਿਲੋਮੀਟਰ ਦੀ ਦੂਰੀ ਤੇ, ਪਰ ਬਾਈ ਨੇ ਦੋ ਤਿੰਨ ਵਾਰੀ ਕਿਹਾ ਸੀ। ਬਾਈ ਦੀਆਂ ਦੋ ਮੱਝਾਂ ਜਿਹੜੀਆਂ ਬਹੁਤ ਜ਼ਿਆਦਾ ਰਿਪੀਟ ਕਰ ਰਹੀਆਂ, ਇੱਕ ਝੋਟੀ ਸੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਸ਼ੂ ਬਾਈ ਦੇ ਚੰਗੇ, ਥੋੜਾ ਜਿਹਾ ਨਾ ਬਾਈਪਾਸ ਫੈਟ ਬਾਈ ਜਮਾ ਹੀ ਨਹੀਂ ਵਰਤ ਰਿਹਾ ਤੇ ਮੱਝਾਂ ਦੁੱਧ ਦਿੰਦੀਆਂ। ਬਾਈ ਕਹਿੰਦਾ ਵੀ ਉਹੀ ਪਸ਼ੂ ਲਿੱਸੇ ਆ ਜਿਹੜੇ ਦੁੱਧ ਦਿੰਦੇ ਆ। ਕਾਹਤੋਂ ਲਿੱਸੇ ਆ ਇਹ ਆਪਾਂ ਨੂੰ ਵੀ ਪਤਾ ਜੀ ਵੀ ਇਕੱਲੇ ਮਿਨਰਲ ਮਿਕਸਚਰ ਨਾਲ ਇਹਨਾਂ ਨੇ ਸੈੱਟ ਨਹੀਂ ਹੋਣਾ, ਇਹਨਾਂ ਨੂੰ ਬਾਈਪਾਸ ਫੈਟ ਦੀ ਲੋੜ ਆ ਜੀ। ਠੀਕ ਆ, ਇੱਕ ਪਰਸੈਂਟ ਵੀ ਬਾਈਪਾਸ ਫੈਟ ਨਹੀਂ ਪਾਇਆ ਗਿਆ। ਆ ਜਿਹੜੀ ਮੱਝ ਤੁਸੀਂ ਸਾਹਮਣੇ ਦੇਖ ਰਹੇ ਆ ਜੀ, ਡੇਢ ਲੱਖ ਰੁਪਏ ਦੀ ਬਾਈ ਨੇ ਖਰੀਦੀ ਵੀ ਆ। ਵੀਹ ਕਿਲੋ ਦਾ ਪੀਕ ਸੀਗਾ ਮੱਝ ਦਾ, ਬਹੁਤ ਚੰਗੀ ਮੱਝ ਆ, ਕੋਈ ਝੂਠ ਨਹੀਂਗਾ। ਤੇ ਕਿੰਨਾ ਤੋਂ ਖਰੀਦੀ ਸੀ ਬਾਈ ਆਪਾਂ?
ਇਹ ਉੱਚੀ ਰੁੜਕੀ ਤੋਂ ਖਰੀਦੀ ਸੀ ਜੀ।
ਅੱਛਾ, ਉੱਚੀ ਰੁੜਕੀ ਤੋਂ ਹੈ।
ਹਾਂ, ਜਿਹੜੇ ਮੇਲੇ ਲੜਦੇ ਆ ਜੀ ਉਹਨਾਂ ਤੋਂ ਖਰੀਦੀ ਸੀ ਬਾਖੜ।
ਠੀਕ ਹੈ, ਠੀਕ ਹੈ ਜੀ।
ਹਾਂ ਜੀ।
ਇੱਕ ਜਿਵੇਂ ਹੁਣ ਇਹ ਮੱਝ ਮੰਨ ਲਓ ਫੀਡ ਫੂਡ ਬਹੁਤ ਘੱਟ ਖਾਂਦੀ ਹੈ ਜੀ, ਦੋ ਤਿੰਨ ਕਿਲੋ ਫੀਡ ਖਾ ਕੇ ਤੇ ਮੰਨ ਕੇ ਚਲੋ ਵੀ ਬੱਸ ਕਰਨ ਵਾਲੀ ਗੱਲ ਹੈ। ਇਹ ਇਹਦਾ ਕਾਰਨ ਕੀ ਹੈ? ਬਹੁਤ ਜ਼ਿਆਦਾ ਹੋਊਗੀ ਇਹ ਮੇਰੇ ਹਿਸਾਬ ਨਾਲ ਛੇਵੇਂ ਸੱਤਵੇਂ ਸੂਏ ਹੋਊ ਬਈ ਮੱਝ ਨਾ।
ਹਾਂ ਜੀ, ਹੋ ਗਈ ਰਾਮ ਜੀ।
ਹਾਂ, ਇਹ ਇਹਦਾ ਕਾਰਨ, ਇਹ ਤੇਲ ਦਾ ਕਾਰਨ ਇੱਥੇ ਆ ਕੇ ਤੁਹਾਨੂੰ ਪਤਾ ਲੱਗਦਾ ਜੀ ਵੀ ਜਿਹੜਾ ਇਹ ਤੇਲ ਦੇਈ ਜਾਣਾ ਦੇਈ ਜਾਣਾ ਪਸ਼ੂ ਨੂੰ, ਤੁਸੀਂ ਤੇਲ ਤੇ ਘਿਓ ਦਾ ਤੁਸੀਂ ਪਸ਼ੂ ਦੇ ਨੇੜੇ ਵੀ ਨਹੀਂ ਕਰਨਾ ਜੀ। ਠੀਕ ਹੈ, ਜੇ ਪਸ਼ੂ ਨੂੰ ਸਹੀ ਰੱਖਣਾ ਤਾਂ। ਠੀਕ ਹੈ, ਹੁਣ ਫਿਰ ਇਹ ਮੰਨ ਲਓ ਸਿਹਤ ਦੀ ਮਾੜੀ ਹੈ ਮੱਝ, ਲਿਵਰ ਇਹਦਾ ਫੈਟੀ ਹੋ ਗਿਆ ਜੀ। ਠੀਕ ਹੈ, ਤਾਂ ਕਰਕੇ ਮੰਨ ਲਓ ਫੀਡ ਇਹਦੇ ਪਚਦੀ ਨਹੀਂ, ਇਹ ਖਾਵੇ ਵੀ ਕੀ, ਵੱਧ ਤੋਂ ਵੱਧ ਦੋ ਤਿੰਨ ਕਿਲੋ ਫੀਡ ਹੀ ਖਾ ਸਕਦੀ ਹੈ, ਤਾਂ ਹੀ ਮੱਝ ਰਾਜੀ ਨਹੀਂ ਹੋ ਰਹੀਗੀ। ਠੀਕ ਹੈ, ਬਾਈਪਾਸ ਫੈਟ ਇਹਨੂੰ ਦੇਵਾਂਗੇ, ਭਲਾ ਨਾਲ ਨਾ ਦੇਣੀ ਪਵੇ, ਆਇਰਨ ਟੌਨਿਕ ਵਗੈਰਾ ਦੇਵਾਂਗੇ ਜੀ। ਠੀਕ ਆ, ਕਾਪਰ ਜਿਵੇਂ ਬੋਵੀਮੈਨ ਜੀਐਲ ਵਗੈਰਾ ਦੇਵਾਂਗੇ, ਫੇਰ ਇਹ ਮੱਝ ਦਾ weight ਪੂਰਾ ਹੋਊਗਾ। ਅੱਜ ਇਹਦੇ ਦਵਾਈ ਭਰੀ ਹੈ ਜੀ, ਫੇਰ ਇਹ ਜਾ ਕੇ ਗੱਭਣ ਹੋਊਗੀ ਮੱਝ। ਜਿੰਨਾ ਚਿਰ ਇਹਦਾ ਬਾਡੀ weight ਨਹੀਂ ਪੂਰਾ ਹੁੰਦਾ, ਉਹਨਾਂ ਚਿਰ ਇਹ ਮੱਝ ਨੇ ਗੱਭਣ ਨਹੀਂ ਹੋਣਾ। ਕਿੰਨੇ ਵਾਰੀ ਸੀਮਨ ਲਵਾਤਾ ਬਈ?
ਲਾਗੇ ਹੋਣੇ ਸੱਤ ਅੱਠ ਵਾਰੀ ਸੀ ਮੁੰਡਾ।
ਸੱਤ ਅੱਠ ਵਾਰੀ ਜੀ।
ਹਾਂਜੀ।
ਠੀਕ ਆ, ਹਰ ਵਾਰੀ ਚੰਗਾ ਹੀ ਲਵਾਇਆ ਕਿ ਨਾਰਮਲ ਦੀ ਆ ਗਈ?
ਚੰਗਾ ਹੀ ਲਵਾਇਆ ਜੀ।
ਹਰ ਵਾਰੀ ਚੰਗਾ ਲਵਾਇਆ, ਕਿਉਂ ਮੱਝ ਚੰਗੀ ਹੈ ਨਾ।
ਹਾਂਜੀ ਹਾਂ, ਏ ਬੀ ਸੀ ਦੇ ਸੀਮਨ ਪਵਾਏ ਪਏ ਜੀ ਡਾਕਟਰ ਦੇ ਸਿਲੰਡਰ 'ਚ।
ਅੱਛਾ, ਤੁਸੀਂ ਆਪਦੇ ਪਵਾਏ ਵੇ ਆ।
ਹਾਂਜੀ ਹਾਂਜੀ ਹਾਂ, ਉਹੀ ਲਵਾਉਣੇ ਹਾਂਜੀ।
ਅੱਛਾ, ਉਹੀ ਉਹੀ ਪੋ ਲਵਾਉਣੇ ਆ ਹੈ। ਠੀਕ ਹੈ, ਤੇ ਇਹ ਮੱਝ ਦੇ ਬਈ?
ਇਹ ਵੀ ਛੇ ਸੱਤ ਵਾਰੀ ਇਹ ਵੀ ਲਵਾ ਲਿਆ ਜੀ ਟੀਕਾ ਜੀ ਇਹਦੇ।
ਅੱਛਾ, ਹੁਣ ਇਹਦੇ ਹੋਏਗੀ ਇਹ
ਹਾਂਜੀ, ਇਹਦੇ ਹੋਈ ਹੈ, ਸੈਂਕਰੋ ਕਰਕੇ ਕਰੀਏ ਜੀ ਇਸ ਵਾਰ ਤੁਹਾਡੇ ਦੱਸਣ ਅਨੁਸਾਰ ਜੀ।
ਸੈਂਕਰੋ ਕਰਕੇ। ਹੀਟ ਉਵੇਂ ਜਿਵੇਂ ਮੈਂ ਦੱਸਿਆ ਸੀ ਦਸਵੇਂ ਦਿਨ ਹੀਟ ਹੀਟ ਤੋਂ ਦਸਵੇਂ ਦਿਨ ਤੇ ਹੀਟ ਚ ਪ੍ਰੋਪਰ ਆਈ ਸੀਗੀ।
ਹਾਂਜੀ। ਹਾਂਜੀ ਹਾਂ, ਹੀਟ ਤੋਂ ਦਸ ਦਿਨ। ਹਾਂਜੀ, ਹੀਟ 'ਚ ਪ੍ਰੋਪਰ ਆਉਂਦੀ ਹੈ ਜੀ। ਹਾਂ, ਰਿੰਗ ਕੇ ਬੋ- ਹਾਂਜੀ, ਰਿੰਗ ਕੇ ਬੋ- ਉਹ ਕਰਦੀ ਹੈ ਜੀ।
ਠੀਕ ਹੈ, ਤਾਰਾਂ ਸਾਫ਼ ਕਰਦੀ ਹੈ। ਅੱਛਾ, ਰੈਂਕ ਕੇ ਬਣਦੀ ਹੈ ਤੇ ਫੇਰ ਵੀ ਨਹੀਂ ਗੱਭਣ ਹੋ ਰਹੀ।
ਹਾਂਜੀ ਹਾਂਜੀ। ਫੇਰ ਨਹੀਂ ਹੋ ਰਹੀ ਹਾਂਜੀ।
ਅੱਛਾ, ਚਲੋ ਇਹ ਆਪਾਂ ਚੈੱਕ ਨਹੀਂ ਕਰ ਸਕਦੇ ਕਿਉਂ ਆਪਾਂ ਇਕੱਤੀ ਤਰੀਕ ਨੂੰ ਹੀ ਟੀਕਾ ਭਰਿਆ ਨਾ ਤੁਸੀਂ ਇਹਦੇ, ਮੰਨ ਲਓ ਤਿੰਨ ਚਾਰ ਦਿਨ ਹੀ ਹੋਏ ਆ ਤੇ ਇਹ ਆਪਾਂ ਤਾਂ ਹੀ ਨਹੀਂ।
ਹਾਂਜੀ ਹਾਂਜੀ ਹਾਂ, ਇਕੱਤੀ ਤਰੀਕ। ਹਾਂਜੀ ਹਾਂ।
ਚਲੋ ਉਹ ਮੱਝ ਤੁਹਾਡੀ ਇਨਫੈਕਸ਼ਨ ਵੀ ਸੱਟ ਗਈ ਸੀ ਤੇ ਤਾਰਾਂ ਵੀ ਸੱਟ ਗਈ ਸੀ, ਉਹ ਆਪਾਂ ਨੂੰ ਕਨਫਰਮ ਆ ਵੀ ਨਹੀਂ ਰਹਿਣੀ ਸੀ, ਪਰ ਇਹ ਮੱਝ ਹੋ ਸਕਦਾ ਰੱਬ ਸੁੱਖ ਰੱਖੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਜਿਵੇਂ ਮੈਂ ਕਿਹਾ ਸੀ ਸਿੰਕਰੋ ਉਵੇਂ ਹੀ ਕੀਤੀ ਸੀ ਨਾ?
ਉਵੇਂ ਕਰੀ ਹਾਂਜੀ।
ਠੀਕ ਹੈ ਜੀ, ਤੇ ਹੀਟ ਚ ਆ ਗਈ ਸੀ ਵਧੀਆ।
ਹਾਂਜੀ, ਹੀਟ 'ਚ ਆ
ਚਲੋ ਰੱਬ ਸੁੱਖ ਰੱਖੇ, ਹੋ ਸਕਦਾ ਇਹ ਤਾਂ ਗੱਭਣ ਹੋ ਜੇ ਜੀ। ਆਹ ਮੱਝ ਗੱਭਣ ਹੈ ਜੀ?
ਇਹ ਗੱਭਣ ਹੈ ਜੀ।
ਠੀਕ ਹੈ, ਇਹ ਗੱਭਣ ਹੈ ਜੀ।
ਇਹਦਾ ਸਵਾ ਮਹੀਨਾ ਰਹਿ ਗਿਆ ਜੀ ਸੂਣ 'ਚ।
ਠੀਕ ਹੈ, ਤੇ ਆਹ ਸਾਹਮਣੇ ਵੀ ਜੀ
ਹਾਂਜੀ, ਇਹਦੇ ਵੀ ਸਵਾ ਦੋ ਮਹੀਨੇ ਰਹਿ ਗਏ ਜੀ ਸੂਣ 'ਚ।
ਇਹ ਚ ਸਵਾ ਦੋ ਮਹੀਨੇ ਰਹਿ ਗਏ ਜੀ।
ਹਾਂਜੀ ਹਾਂ।
ਤੇ ਇੱਕ ਆਹ ਝੋਟੀ ਨੇ ਖਰਾਬ ਕੀਤਾ ਜੀ, ਤੇ ਉਹ ਉਹ ਮੱਝ ਦੀ ਹੈ।
ਹਾਂਜੀ ਹਾਂ। ਹਾਂ, ਉਹ ਸਿਰੇ ਵਾਲੀ ਮੱਝ ਦੀ ਹੈ ਜੀ ਇਹ।
ਹਾਂ, ਫਿਰ ਤੁਸੀਂ ਦੇਖੋ ਨਾ, ਫਿਰ ਬਰੀਡ ਫੇਰ ਹੀ ਆਈ ਹੈ ਜੀ, ਜੇ ਆਪ ਮਾਂ ਚੰਗੀ ਹੈ ਤਾਂ ਦੇਖੋ ਬਹੁਤ ਚੰਗੀ ਹੈ।
ਹਾਂਜੀ,
ਇਹ ਕਿਹੜੇ ਟੀਕੇ ਦੀ ਹੈ ਜੀ?
ਇਹ ਜੋਗਰਾਜ ਦੀ ਹੈ ਜੀ।
ਅੱਛਾ, ਜੋਗਰਾਜ ਦੀ ਹੈ ਜੀ। ਹੈਂ, ਮੰਨ ਲਓ ਟੀਕੇ ਸਾਰੇ ਸੀਮਨ ਚੰਗੇ ਹੀ ਲਵਾਉਣੇ ਆ।
ਹਾਂਜੀ ਹਾਂਜੀ, ਕਰਮਵੀਰ ਸੁਨਾਰੀਆ ਦੇ ਜ- ਜੋਗਰਾਜ ਬੋਲਾ ਜੀ।
ਅੱਛਾ, ਕਰਨਵੀਰ ਵਾਲਿਆਂ ਦਾ। ਹਾਂ ਹਾਂ, ਉਹਨਾਂ ਦਾ ਬਿਰਲਾ ਵੀ ਵਧੀਆ ਸੀਮਨ ਆਉਂਦਾ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ। ਇਹਦੀ ਉਮਰ ਕਿੰਨੀ ਹੋ ਗਈ ਜੀ?
ਇਹਦੀ ਉਮਰ ਹੋ ਗਈ ਜੀ ਪੌਣਾ ਢਾਈ ਦੇ ਲਗਭਗ ਜੀ।
ਕਿੰਨੇ ਕੁ ਵਾਰੀ ਸੀਮਨ ਲਵਾਇਆ ਸੀ ਇਹਦੇ ਵੀ?
ਸੀਮਨ ਇਹ ਦਸ ਮਹੀਨੇ ਦੇ ਲਵਾਏ ਰਹੇ ਆ ਜੀ ਹਰੇਕ ਬਾਈਏ ਦੇ।
ਇਹਦੇ ਵੀ ਉਵੇਂ ਹੀ ਸੈਂਕਰੋ ਕੀਤੀ ਜੀ ਐਤਕੀ, ਮੈਨੂੰ ਲੱਗਦਾ ਸਕਸੈਸ ਹੋ ਗਈ ਹੈ ਨਾ।
ਹਾਂਜੀ, ਇਹ ਵੀ ਐਤਕੀ ਐਤਕੀ ਸੈਂਕੜੋ ਕਰੀ। ਹਾਂਜੀ, ਐਤਕੀ ਤੇਈ ਚੌਵੀ ਦਿਨ ਹੋ ਗਏ ਜੀ ਇਹਨੂੰ।
ਹੋ ਗਏ।
ਹਾਂਜੀ ਹਾਂਜੀ।
ਹਾਂ, ਚਲੋ ਰੱਬ ਸੁੱਖ ਰੱਖੇ, ਹੋ ਸਕਦਾ ਇਹ ਗੱਭਣ ਹੋ ਜੇ। ਉਵੇਂ ਜਿਵੇਂ ਮੈਂ ਤੁਹਾਨੂੰ ਕਿਹਾ ਸੀ, ਹੀਟ ਤੋਂ ਦਸਵੇਂ ਦਿਨ ਸੈਂਕਰੋ ਕੀਤੀ ਸੀ, ਮੰਨ ਲਓ ਹੀਟ 'ਚ ਵੀਹ ਦਿਨਾਂ ਬਾਅਦ ਆ ਰਹੀ ਸੀ ਹੈ।
ਹਾਂਜੀ, ਉਵੇਂ ਕਰੀ ਤੀ ਜੀ। ਹਾਂਜੀ, ਵੀਹ ਦਿਨ।
ਜੇ ਹੀਟ 'ਚ ਵੀਹ ਦਿਨਾਂ ਬਾਅਦ ਆ ਰਹੀ ਹੈ, ਸਰੋਂ ਸਮਝ ਲਓ ਵੀ ਪਸ਼ੂ ਅੰਦਰ ਉਹਦਾ ਸਹੀ ਹੈ, ਇਹਦਾ ਮਤਲਬ ਹੈ।
ਹਾਂ ਹਾਂਜੀ ਹਾਂਜੀ
ਠੀਕ ਹੈ ਜੀ। ਆਹ ਝੋਟੀ ਗੱਭਣ ਬਈ?
ਹਾਂਜੀ, ਇਹ ਗੱਭਣ ਹੈ ਜੀ। ਇਹ ਸਾਢੇ ਕੁ ਚਾਰ ਮਹੀਨੇ ਦੇ ਗੱਭਣ ਹੈ ਜੀ।
ਅੱਛਾ, ਇਹ ਵੀ ਆ ਵੀ ਗੱਭਣ ਹੈ।
ਇਹ ਵੀ ਹਾਂ ਜੀ, ਇਹ ਤਿੰਨ ਕੁ ਮਹੀਨੇ ਦੇ ਗੱਭਣ ਹੈ ਜੀ।
ਚਲੋ ਉਹਦਾ ਤਾਂ ਵਜਨ ਹੀ ਹੈ ਨਹੀਂ ਹਜੇ।
ਹਾਂਜੀ, ਉਹ ਛੋਟੀ ਹੈ ਜੀ ਅਜੇ।
ਇੱਕ ਇਹਦਾ ਹੀ ਬਾਈ ਦੀ ਮੱਝ ਦਾ ਥਣ ਵਧਿਆ, ਬਾਈ ਨੇ ਦੱਸਿਆ। ਹੁਣ ਥੋੜਾ ਜਿਹਾ ਹਨੇਰਾ ਇੱਥੇ ਦਿਸਦਾ ਨਹੀਂਗਾ। ਨਾਰਮਲੀ ਕਈ ਵਾਰੀ ਥਣ ਵੱਧ ਜਾਂਦਾ, ਇਹਦੇ ਚ ਭਰ ਜਾਂਦਾ ਜੀ ਕੁਛ। ਆ ਸਾਹਮਣੇ ਤੁਸੀਂ ਦੇਖ ਰਹੇ ਆ ਤਾਂ ਉਹ ਦੇਖੋ, ਇਹ ਕੋਈ ਦਿੱਕਤ ਨਹੀਂ ਹੁੰਦੀ ਜੀ, ਠੀਕ ਹੈ। ਇਹ ਚੋਂ ਤੁਸੀਂ ਕੋਈ ਵੀ ਆਵੇ, ਪਾਣੀ ਆਵੇ, ਦੁੱਧ ਆਵੇ, ਤੁਸੀਂ ਕੱਢ ਦੇਣਾ ਤੇ ਇਹ ਦੁਬਾਰਾ ਨਹੀਂ ਭਰਦਾਗਾ। ਏਡੀ ਕੋਈ ਬਾਹਲੀ ਵੱਡੀ ਪ੍ਰੋਬਲਮ ਨਹੀਂ ਗੀ, ਕੋਈ ਟੀਕਾ ਲਵਾਉਣ ਦੀ ਇਹਦੇ ਵਾਸਤੇ ਲੋੜ ਨਹੀਂ ਹੁੰਦੀ, ਹਾਰਮੋਨ ਵਾਲਾ ਸਿਸਟਮ ਹੀ ਹੁੰਦਾ ਜੀ ਇਹ। ਇੱਕ ਬਾਈ ਕੋਲੇ ਕੱਟੀ ਹੈ, ਦੇਖੋ ਕਿੱਡੀ ਚੰਗੀ ਹੈ। ਸੀਮਨ ਵਧੀਆ ਲਵਾਏ ਵੇ ਆ ਜੀ ਸਾਰੇ, ਬਸ ਥੋੜਾ ਜਿਹਾ ਉਹ ਮੱਝਾਂ ਦੋ ਖਰਾਬ ਕਰ ਰਹੀਆਂ, ਉਹ ਵੀ ਚਲੋ ਸਪਲੀਮੈਂਟ ਨਹੀਂ ਸਹੀ ਪਿਆ। ਆਹ ਦਰੋਨਾ ਦੀ ਹੈ ਜੀ, ਠੀਕ ਹੈ, A B C ਦੇ ਦੀ। ਇਹਦੀ ਮੱਝ ਦਾ ਕੀ ਰਿਕਾਰਡ ਆ ਮਾਂ ਦਾ ਬਈ?
ਇਹਦੇ ਪਹਿਲੇ ਸੂਏ ਦੋ ਦੰਦ ਨੇ ਸਾਢੇ ਬਾਰਾਂ ਕਿਲੋ ਦੁੱਧ ਦਿੱਤਾ ਜੀ।
ਸਾਢੇ ਬਾਰਾਂ ਕਿਲੋ।
ਹਾਂਜੀ
ਠੀਕ ਹੈ ਬਾਈ। ਸਾਰਾ ਤੁਹਾਡਾ ਰਵਾ ਘਰ ਦਾ ਬਈ ਇਹ? ਉਹ ਮੱਝ ਤੋਂ ਬਿਨਾਂ ਨਾ ਉਹ ਤੁਸੀਂ ਲਈ ਹੈ ਨਾ?
ਹਾਂ ਜੀ, ਸਾਰਾ ਕਰ। ਹਾਂ ਜੀ, ਉਹ ਤੋਂ ਬਿਨਾਂ ਸਾਰਾ ਕਰਦੇ ਹੀ ਹੈ ਜੀ।
ਅੱਛਾ, ਸਾਰੀਆਂ ਝੋਟੀਆਂ ਘਰ ਦੀਆਂ ਹੈ।
ਹਾਂਜੀ ਹਾਂਜੀ।
ਸਵਾ ਦਿੰਨੇ ਆ ਖੀਰੀਆਂ ਖੂਰੀਆਂ ਕਿ ਨਹੀਂ?
ਖੀਰੀਆਂ ਨਹੀਂ ਜੀ, ਇਹ ਦੋ ਦੰਦ ਹੁੰਦੀਆਂ ਜੀ।
ਅੱਛਾ, ਦੋ ਦੰਦ ਸੁੰਦੀਆਂ ਹੈ।
ਹਾਂਜੀ ਹਾਂ।
ਠੀਕ ਹੈ। ਮੰਨ ਲਓ ਵੀ ਉਹ ਉਹ ਤੁਸੀਂ ਚਾਰ ਨਹੀਂ ਪਾਉਂਦੇਗੇ?
ਨਹੀਂ, ਚਾਰ ਨਹੀਂ ਪਾਉਂਦੇ ਜੀ।
ਅੱਛਾ, ਜਿਵੇਂ ਆਹ ਤੁਹਾਨੂੰ ਮੱਝਾਂ ਨੂੰ ਚਾਰ ਪੈ ਜੇ ਸਹੀ ਆ ਬਈ, ਬੈਸਟ ਆ ਨਾ। ਵੈਸੇ ਤਾਂ ਚਾਰ ਚਲੋ ਰਿਪੀਟ ਬਰੀਡਿੰਗ ਵੀ ਕਰਦੇ ਆ, ਪਰ ਐ ਕੋਈ ਸਾਈਲੇਜ ਮਾੜੀ ਚੀਜ਼ ਨਹੀਂ ਗੀ ਜੇ ਆਪਾਂ ਸਹੀ ਪਾਈ ਹੈ ਤਾਂ ਇਹ weight ਵੀ ਵਧਾਉਣਗੀਆਂ।
ਹਾਂਜੀ ਹਾਂਜੀ। ਸੈਲਜ ਸ਼ੁਰੂ ਕਰ ਦਾਂਗੇ ਜੀ ਫਿਰ ਇਹਨੂੰ ਜੀ।
ਹਾਂ ਹਾਂ, ਇਹਨਾਂ ਨੂੰ ਦੋਵਾਂ ਨੂੰ ਕਰ ਦਿਓ ਤੇ ਨਾਲ ਬਾਈਪਾਸ ਫੈਟ ਤੇ ਆਇਰਨ ਟੌਨਿਕ।
ਹਾਂਜੀ ਠੀਕ ਹੈ ਜੀ। ਹਾਂਜੀ,
ਜਿੰਨਾ ਚਿਰ ਇਹਦਾ weight ਨਹੀਂ ਵਧੂਗਾ, ਉਨਾ ਚਿਰ ਗੱਭਣ ਨਹੀਂ ਹੋਊਗੀ ਜੀ ਮੱਝ ਇਹ।
ਠੀਕ ਹੈ ਜੀ।
ਕਿਉਂ ਮੱਝ ਦੇ ਤੁਸੀਂ ਆਪ ਹੀ ਦੇਖ ਲਓ ਵੀ ਹੱਡੀਆਂ ਨਿਕਲੀਆਂ ਪਈਆਂ ਜਮਾਂ ਹਨਾ। ਸੂਈ ਨੂੰ ਮੈਨੂੰ ਲੱਗਦਾ ਡੇਢ ਸਾਲ ਹੋ ਗਿਆ ਹੋਊਗਾ।
ਹਾਂਜੀ ਹਾਂ। ਹਾਂ ਜੀ, ਇਹ ਵੀ ਡੇਢ ਸਾਲ ਦੇ ਲਗਭਗ ਹੋ ਗਿਆ ਜੀ ਇਹਨੂੰ ਵੀ।
ਹੋ ਗਿਆ ਨਾ, ਹਾਂ, ਸੂਈ ਨੂੰ ਟਾਈਮ ਹੋ ਗਿਆ ਨਾ।
ਹਾਂਜੀ ਹਾਂ।
ਤੇ ਹੁਣ ਦੁੱਧ ਦੇ ਰਹੀ ਹੈ ਜੀ
ਹਾਂਜੀ ਹਾਂ। ਦੁੱਧ ਤਿੰਨ ਤਿੰਨ ਚਾਰ ਕਿਲੋ ਦੇ ਰਹੀ ਹੈ ਇੱਕ ਟਾਈਮ ਜੀ।
ਤਿੰਨ ਤਿੰਨ ਚਾਰ ਚਾਰ ਕਿਲੋ।
ਹਾਂਜੀ।
ਤੇ ਐਤਕੀ ਤੁਹਾਡੇ ਕੋਲੇ ਇਹਨੇ ਵੀਹ ਕਿਲੋ ਦੁੱਧ ਦਿੱਤਾ ਹੈ।
ਨਹੀਂ, ਮੇਰੇ ਤੋਂ ਪਹਿਲਾਂ ਦੋ ਤਿੰਨ ਸੂਏ ਪਹਿਲਾਂ ਦਿੱਤਾ, ਦੋ ਤਿੰਨ ਸਾਲ ਸੂਏ ਹੋ ਗਏ, ਇਹਨੇ ਖਰਾਨ ਕਰਦੀ ਹੈ ਜੀ। ਪੂਰਾ ਹਾਂ ਜੀ, ਪੂਰਾ ਦੁੱਧ ਹੀ ਨਹੀਂ ਦੇ ਰਹੀ, ਪੂਰਾ ਦਾਣਾ ਨਹੀਂ ਚੱਕ ਰਹੀ ਜੀ।
ਹੈਰਾਨ ਕਰਦੀ ਹੈ, ਠੀਕ ਦਾ ਉਹੀ ਨਾ ਹੀ ਫਿਰ ਲੈ ਫੈਟੀ ਲਿਵਰ ਹੋਇਆ ਹੋਇਆ ਨਾ, ਮੈਂ ਤੁਹਾਨੂੰ ਦੱਸਿਆ ਇਹਦਾ।
ਹਾਂਜੀ ਹਾਂਜੀ ਹਾਂ। ਇੱਕ ਸੂਏ ਦੁੱਧ ਦਿੱਤਾ ਜੀ ਇਹਨੇ ਮੇਰੇ ਕੋਲ ਫੁੱਲ, ਜਾਂ ਇੱਕ ਸੂਏ ਲਿਆਂਦੀ ਜਿਹੜੇ ਉਹ ਸੂਏ ਤੋਂ ਵਧੀਆ ਦੁੱਧ ਦਿੱਤਾ ਜੀ, ਜਾਂ ਉਹ ਤੇ ਅਗਲੇ ਸੂਏ ਦਿੱਤਾ, ਉਹਦੇ ਬਾਅਦ ਨਹੀਂ ਦੁੱਧ ਦਿੱਤਾ ਜੀ।
ਅੱਛਾ ਜੀ, ਹਾਂਜੀ, ਅਗਲੇ ਸੂਏ ਉਸ ਤੋਂ ਬਾਅਦ ਨਹੀਂ ਦਿੱਤਾ।
ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ। ਇਹ ਦੋਵਾਂ ਮੱਝਾਂ ਤੋਂ ਪਰੇਸ਼ਾਨ ਆ ਤੁਸੀਂ ਪੂਰੇ ਹੀ?
ਮੰਨ ਲਓ ਜੀ ਇਹਨਾਂ ਬਾਰੇ ਆਪਣੀ ਗੱਲ ਹੋਈ ਹੈ ਜਿੰਨੇ ਵਾਰੀ ਵੀ ਹੋਈ ਹੈ, ਜ਼ਿਆਦਾਤਰ ਉਹ ਮੱਝ ਬਾਰੇ ਜਾਂ ਇਹਦੇ ਬਾਰੇ।
ਹਾਂਜੀ, ਹਾਂ, ਇਹ ਤੋਂ ਹਾਂਜੀ, ਇਹਨਾਂ ਬਾਰੇ ਹੋਈ ਹੈ ਜੀ। ਹਾਂਜੀ ਹਾਂਜੀ ਹਾਂ।
ਹਾਂ, ਉਹਦੇ ਤਾਂ ਸ਼ਾਇਦ ਤੁਸੀਂ ਐਤਕੀ ਮੈਟਰੀ ਸੈਪ ਵੀ ਭਰਵਾਈ ਆ ਨਾ?
ਹਾਂਜੀ, ਮੈਟਰੀ ਸੈਪਟ ਭਰਾਈ ਹੈ ਉਹਦੀ।
ਹਾਂ, ਮੈਟਰੀ ਸੈਪ ਭਰਵਾ ਕੇ ਵੀ ਤੁਹਾਡਾ ਹੱਲ ਨਹੀਂ ਹੋਇਆ, ਫਿਰ ਵੀ ਪਾਣੀ ਸਿੱਟੀ ਜਾਂਦੀ।
ਪਹਿਲਾਂ ਵੀ ਕਈ ਵਾਰ ਦਵਾਈ ਭਰੀ ਗਈ, ਤਿੰਨ ਚਾਰ ਚਾਰ ਵਾਰੀ ਦਵਾਈ ਸਾਰੀਆਂ ਦੀ ਭਰੀ ਗਈ ਇਹਨਾਂ ਦੇ, ਤਿੰਨ ਦੋਹਾਂ ਦੇ।
ਅੱਛਾ, ਸਾਰਿਆਂ ਦੇ ਭਰੇ ਗਏ, ਠੀਕ ਹੈ ਠੀਕ ਹੈ।
ਹਾਂ ਜੀ, ਉਹਦੇ ਝੋਟੀ ਦੇ ਵੀ ਪਹਿਲਾਂ ਭਰੀ ਗਈ।
ਚਲੋ ਕੋਈ ਨਹੀਂ ਜੀ, ਰੱਬ ਸੁੱਖ ਰੱਖੇ, ਸੌ ਪਰਸੈਂਟ ਹੱਲ ਹੋਊਗਾ, ਨਾਲ ਹੀ ਗੱਲ ਹੀ ਕੋਈ ਨਹੀਂ। ਕਿਉਂ ਜੇ ਕੋਈ ਉਹੋ ਜਿਹੀ ਦਿੱਕਤ ਹੁੰਦੀ, ਬਾਕੀ ਮੱਝ ਪਹਿਲਾਂ ਸੂਈ ਵੀ ਹੈ ਜੀ, ਇਹ ਕਿਹੜਾ ਕੋਈ ਅਸਰ ਝੋਟੀ ਆ ਵੀ ਆਪਾਂ ਨੂੰ ਕੋਈ ਦਿੱਕਤ ਆ ਨਾ, ਜਾਂ ਕੋਈ ਬੱਚੇਦਾਨੀ 'ਚ ਪ੍ਰੋਬਲਮ ਹੈ, ਉਹ ਥੋੜਾ ਜਿਹਾ ਓਵਰੀ ਦਾ ਸਾਈਜ਼।
ਹਾਂ ਹਾਂ ਹਾਂਜੀ ਹਾਂ ਹਾਂਜੀ। ਅੱਗੇ ਤਾਂ ਹਰੇਕ ਸੂਏ ਟਾਈਮ ਨਾਲ ਗੱਭਣ ਹੁੰਦੀ ਜੀ, ਦੂਏ ਤੀਹ ਮਹੀਨੇ ਸੂਣ ਤੋਂ ਬਾਅਦ ਗੱਭਣ ਹੋ ਜਾਂਦੀ ਜੀ।
ਹਾਂਜੀ, ਐਤਕੀ ਖਰਾਬ ਕੀਤਾ ਹੈ।
ਐਤਕੀ ਬੋਲਾ ਖਰਾਬ ਕਰਿਆ ਜੀ।
ਸਿਹਤ ਅੱਗੇ ਵੀ ਐਂ ਰੱਖਦੀ ਹੈ ਜੀ?
ਹਾਂਜੀ, ਸਿਹਤ ਅੱਗੇ ਇਹਦੇ ਨਾਲੋਂ ਥੋੜੀ ਚੰਗੀ ਹੁੰਦੀ ਹੈ ਜੀ, ਐਤਕੀ ਜ਼ਿਆਦਾ ਹੋ ਗਈ ਜੀ।
ਸਿਹਤ ਅੱਗੇ ਵੀ ਇਹੀ ਹੁੰਦੀ ਹੈ? ਹਾਂ ਹਾਂ, ਤੇ ਹਾਂ ਜ਼ਿਆਦੇ ਥੋੜੀ ਜਿਹੀ ਲੱਸੀ ਹੈ ਜੀ ਮੱਝ ਹਨਾ।
ਹਾਂਜੀ ਹਾਂ। ਹਾਂਜੀ
ਆਪਾਂ ਨੂੰ ਵੀ ਪਤਾ ਵੀ ਜਿੰਨਾ ਚਿਰ weight ਨਹੀਂ ਪੂਰਾ, ਜਿੰਨਾ ਚਿਰ ਜਦੋਂ ਪਸ਼ੂ ਸੂਣ ਵੇਲੇ ਜਿੰਨਾ weight ਪਸ਼ੂ ਦਾ ਹੁੰਦਾ ਜੀ, ਠੀਕ ਆ, ਉਦੋਂ ਪੰਜਾਹ ਕਿਲੋ weight ਪਸ਼ੂ ਦੇ ਅੰਦਰੋਂ ਨਿਕਲਦਾ ਸਣੇ ਬੱਚੇ ਮਟਾਂਡੀ ਮਟੁੰਡੀ।
ਹਾਂਜੀ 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 ਹਾਂ
ਜਿੰਨਾ ਚਿਰ ਉਹ ਵਜਨ ਪਸ਼ੂ ਦਾ ਪੂਰਾ ਨਹੀਂ ਹੁੰਦਾ ਜੀ, ਪਸ਼ੂ ਗੱਭਣ ਨਹੀਂ ਹੁੰਦਾ, ਤੇ ਉਹ ਵਜਨ ਪੂਰਾ ਨਹੀਂ ਹੋਇਆ ਹੋਣਾ ਹੈਗਾ, ਠੀਕ ਹੈ।
ਹਾਂਜੀ ਨਹੀਂ ਹਾਂਜੀ ਹਾਂ।
ਤਾਂ ਹੀ ਉਦੋਂ ਦੀ ਰਿਪੀਟ ਕਰ ਰਹੀ ਹੈ, ਤਾਂ ਹੀ ਦੁੱਧ ਤੇ ਨਹੀਂ ਆ ਰਹੀ। ਸਿਹਤ ਵੀ ਮੰਨ ਕੇ ਚੱਲੋ ਮਾੜੀ ਹੈ।
ਹਾਂਜੀ ਹਾਂ, ਦੁੱਧ ਵੀ ਤਾਂ ਹੀ। ਹਾਂਜੀ
ਉਹੀ ਫਿਰ ਗੱਲ ਵੀ ਜਿਹੜਾ ਪਹਿਲਾਂ ਤੇਲ ਦਿੱਤਾ ਹੋਇਆ ਉਹ ਹੁਣ ਅਸਰ ਵਿਖਾ ਰਿਹਾ।
ਹਾਂਜੀ ਹਾਂਜੀ।
ਤੇਲ ਤੇ ਘਿਓ ਤੁਸੀਂ ਪਸ਼ੂਆਂ ਦੇ ਨੇੜੇ ਵੀ ਨਹੀਂ ਕਰਨਾ ਜੀ, ਠੀਕ ਹੈ।
ਠੀਕ ਹੈ ਜੀ।
ਹੋਰ ਬਹੁਤ ਕੁਝ ਆਉਂਦਾ, ਬਾਈਪਾਸ ਫੈਟ ਦੇ ਦਿਓ, ਡੇਅਰੀ ਪ੍ਰੋਟੀਨ ਪਾ ਸਕਦੇ ਆ ਇਹਨੂੰ ਤੁਸੀਂ, ਠੀਕ ਹੈ, ਸਿਹਤ ਬਣਾਉਣ ਵਾਸਤੇ।
ਅੱਛਾ ਜੀ।
ਆਇਰਨ ਟੌਨਿਕ ਜਿਹੜਾ ਪਸ਼ੂ ਮੰਨ ਕੇ ਚੱਲੋ ਹੋ ਸਕਦਾ ਕੰਧਾਂ ਤੇ ਜੀਭਾਂ ਵੀ ਮਾਰਦੀ ਹੋਵੇ, ਠੀਕ ਹੈ।
ਹਾਂ ਜੀ।
ਡੀਵਰਮਿੰਗ ਕੀਤੀ ਕਦੇ?
ਹਾਂ ਜੀ, ਡਿਵਾਇਰਿੰਗ ਤਾਂ ਕਰਦੇ ਆ ਜੀ।
ਕਰਦੇ ਆ, ਠੀਕ ਹੈ ਜੀ।
ਹਾਂਜੀ ਹਾਂ।
ਇਹ ਇਹਨੂੰ ਆਇਰਨ ਟੌਨਿਕ ਘੱਟੋ ਘੱਟ ਦੋਵਾਂ ਨੂੰ ਪੰਜ ਲੀਟਰ ਜੀ, ਠੀਕ ਹੈ।
ਅੱਛਾ ਜੀ।
ਬਾਈਪਾਸ ਫੈਟ ਦੋਵਾਂ ਨੂੰ ਦਸ ਕਿਲੋ, ਠੀਕ ਹੈ।
ਅੱਛਾ ਜੀ।
ਤੇ ਇਹਨਾਂ ਨੂੰ ਸਾਈਲੇਜ ਕੱਲੀਆਂ ਨੂੰ ਦੋਵਾਂ ਨੂੰ ਸ਼ੁਰੂ ਕਰ ਦਿਓ, ਇਹਨਾਂ ਨੂੰ ਭਲਾ ਰਹਿਣ ਦਿਓ, ਠੀਕ ਹੈ।
ਠੀਕ ਹੈ ਜੀ।
ਫੇਰ ਇਹਨਾਂ ਦੀ ਸਿਹਤ ਬਣੂਗੀ, ਫੇਰ ਗੱਲ ਬਣੂਗੀ। ਆਹ ਮੱਝ ਤਾਂ ਹਜੇ ਠੀਕ ਹੈ ਤੁਹਾਡੀ, ਪਰ ਉਹ ਜਿੰਨਾ ਚਿਰ ਉਹਦੀ ਸਿਹਤ ਪੂਰੀ ਪ੍ਰੋਪਰ ਸਹੀ ਨਹੀਂ ਹੁੰਦੀ, ਉਹਨੇ ਗੱਭਣ ਨਹੀਂ ਹੋਣਾ ਜੀ, ਠੀਕ ਹੈ।
ਹਾਂਜੀ, ਉਹ ਜ਼ਿਆਦਾ ਉਹ ਹੈ। ਹਾਂ ਹਾਂਜੀ।
ਇਹ ਚੀਜ਼ ਦਾ ਧਿਆਨ ਰੱਖੋ ਬਸ। ਡੀਵਰਮਿੰਗ ਜੇ ਕੀਤੀ ਆ ਤਾਂ ਬਸ ਓਕੇ ਆ। ਮੈਂ ਤੁਹਾਨੂੰ ਸਪਲੀਮੈਂਟ ਲੈ ਕੇ ਦੇ ਕੇ ਜਾਂਦਾ ਜੀ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਜੀ। ਟੂਰ ਗਰੁੱਪ 'ਚ ਐਡ ਹੋਣ ਵਾਸਤੇ ਅਠਾਨਵੇਂ ਇੱਕ ਸੌ ਅਠਵੰਜਾ ਤਰਤਾਲੀ ਜ਼ੀਰੋ ਛਿਆਨਵੇਂ ਤੇ ਮੈਸੇਜ ਕਰਿਓ ਜੀ। ਧੰਨਵਾਦ।